ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਹੈ। ਇਹ ਫਿਲਮ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਇਸ ਕਰਕੇ ਸੀਗੀ ਕਿਉਂਕਿ ਇਸ ਫਿਲਮ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਉਹ ਸੀਨ ਸੀਗੇ, ਉਹ ਬੋਲ ਸੀਗੇ ਜੋ ਸਿੱਖ ਜਗਤ ਨੂੰ ਕਦੀ ਵੀ ਪਸੰਦ ਨਹੀਂ। ਇਹ ਫਿਲਮ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਉਹ ਕੱਟ ਕੀਤੀਆਂ ਗਈਆਂ, ਪਰ ਉਸ ਤੋਂ ਬਾਅਦ ਵੀ ਲਗਾਤਾਰ ਇਹ ਫਿਲਮ ਚਰਚਾ ਦਾ ਵਿਸ਼ਾ ਬਣੀ ਰਹੀ ਅਤੇ ਵਿਵਾਦਾਂ ਦੇ ਵਿੱਚ ਵੀ ਇਹ ਘਿਰੀ ਰਹੀ ਹੈਗੀ। ਇੱਕ ਵਾਰ ਫਿਰ ਤੋਂ ਐਮਰਜੈਂਸੀ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਣ ਵਾਲੀ ਸੀ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਇਸ ਫਿਲਮ ਨੂੰ ਰੋਕ ਦਿੱਤਾ ਗਿਆ ਹੈ। ਕਈ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਵੱਲੋਂ ਇਸ ਫਿਲਮ ਨੂੰ ਜਿਹੜਾ ਹੈ ਉਹ ਰੋਕਿਆ ਗਿਆ। ਹਰੇਕ ਪੰਜਾਬ ਦੇ ਹਰੇਕ ਜਿਹੜੇ ਸਿਨੇਮਾ ਘਰ ਨੇ, ਉਸ ਜਗ੍ਹਾ ਦੇ ਉੱਪਰ ਜਾ ਕੇ ਸਪੈਸ਼ਲ ਬੋਲਿਆ ਗਿਆ ਕਿ ਬਈ ਇਹ ਫਿਲਮ ਅਸੀਂ ਜਿਹੜੀ ਉਹ ਪੰਜਾਬ ਦੇ ਵਿੱਚ ਨਹੀਂ ਚੱਲਣ ਦੇਵਾਂਗੇ। ਹੁਣ ਸਵਾਲ ਇਹ ਵੀ ਉੱਠਦਾ ਹੋਇਆ ਨਜ਼ਰ ਆ ਰਿਹਾ ਕਿ ਅਜਿਹਾ ਇਸ ਫਿਲਮ ਦੇ ਵਿੱਚ ਕੀ ਹੈ ਜਿਸ ਕਾਰਨ ਸਿੱਖ ਜਿਹੜੇ ਨੇ ਉਹ ਇਸ ਫਿਲਮ ਦੇ ਪਿੱਛੇ ਲਗਾਤਾਰ ਪਏ ਹੋਏ ਨੇ? ਪੰਜਾਬ ਤੋਂ ਬਾਹਰ ਵੀ ਲੋਕ ਨੇ, ਉਹ ਕਿਉਂ ਇਸ ਫਿਲਮ ਦਾ ਬਾਈਕਾਟ ਨਹੀਂ ਕਰ ਰਹੇ ਹੈਗੇ ਆ? ਪ੍ਰੋਫੈਸਰ MP ਸਿੰਘ ਹੋਰੀ ਸਾਡੇ ਨਾਲ ਨੇ, ਜ਼ਰੂਰ ਗੱਲਬਾਤ ਕਰਾਂਗੇ। ਪਹਿਲਾਂ ਵੀ ਅਸੀਂ ਇਸ ਟੌਪਿਕ ਦੇ ਉੱਪਰ ਗੱਲਬਾਤ ਕਰ ਚੁੱਕੇ ਹਾਂ, ਕਾਫੀ ਗੱਲਾਂ ਹੋਈਆਂ ਨੇ ਇਸ ਦੇ ਉੱਪਰ ਜਦੋਂ ਟ੍ਰੇਲਰ ਆਇਆ ਸੀਗਾ ਕਿ ਬਈ ਇਹ ਚੀਜ਼ਾਂ ਗਲਤ ਨੇ ਜਿਸ ਕਾਰਨ ਇਸ ਫਿਲਮ ਦਾ ਬਾਈਕਾਟ ਹੋ ਰਿਹਾ ਹੈ।
ਜੀ।
ਹੁਣ ਤਾਂ ਉਹਨਾਂ ਚੀਜ਼ਾਂ ਨੂੰ ਕੱਟ ਵੀ ਕਰ ਦਿੱਤਾ ਗਿਆ, ਉਹ ਸੀਨ ਜੋ ਨਹੀਂ ਪਸੰਦ ਸੀਗੇ ਉਹਨਾਂ ਨੂੰ ਵੀ ਹਟਾਇਆ ਗਿਆ, ਫਿਲਮ ਇੰਨੀ ਡਿਲੇ ਵੀ ਹੋਈ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਵੀ ਹੁਣ ਫਿਲਮ ਜਦੋਂ ਪੈਣ ਲੱਗੀ ਤੇ ਉਹਦੇ ਉੱਪਰ ਵੀ ਹੁਣ ਆਪੱਤੀ ਜਤਾ ਰਹੇ ਹੋ ਕਿ ਬਈ ਇਹ ਚੀਜ਼ ਨਹੀਂ ਪੈਣੀ ਚਾਹੀਦੀ ਹੈਗੀ ਹੈ, ਥੀਏਟਰ ਦੇ ਵਿੱਚ ਨਹੀਂ ਲੱਗਣੀ ਚਾਹੀਦੀ। ਹੁਣ ਕਿਹੜੀ ਅਜਿਹੀ ਗੱਲ ਹੋ ਗਈ, ਕਿਹੜਾ ਅਜਿਹਾ ਅੜਿੱਕਾ ਆ ਗਿਆ ਜਿਸ ਕਾਰਨ ਫਿਰ ਇੱਕ ਵਾਰ ਪੰਜਾਬ ਦੇ ਜਿਹੜੇ ਸਿੱਖ ਨੇ ਉਹ ਮਗਰ ਪਏ ਹੋਏ ਨੇ ਕੰਗਨਾ ਰਣੌਤ ਦੇ?
ਦੇਖੋ, ਬੇਸਿਕਲੀ ਪੰਜਾਬੀਆਂ ਨੂੰ ਕੰਗਨਾ ਹੀ ਪਸੰਦ ਨਹੀਂ ਹੈਗੀ। ਪਿਕਚਰ ਤਾਂ ਗੱਲ ਛੱਡੋ, ਉਹਦੀ ਪਿਕਚਰ ਤਾਂ ਦੂਜੇ ਨੰਬਰ ਤੇ ਆਉਂਦੀ, ਉਹਨੂੰ ਕੰਗਨਾ ਹੀ ਪਸੰਦ ਨਹੀਂ ਪੰਜਾਬੀਆਂ ਨੂੰ। ਕਾਰਨ ਕੰਗਨਾ ਨੇ ਆਪਣਾ ਰੋਲ ਪੰਜਾਬੀਆਂ ਅੱਗੇ ਜਾਂ ਸਰਦਾਰਾਂ ਲਈ ਇਦਾਂ ਦਾ ਇੱਕ ਡਿਵੈਲਪ ਕਰ ਲਿਆ ਕਿ ਸਿੱਖ ਉਹਨੂੰ ਪਸੰਦ ਹੀ ਨਹੀਂ ਕਰ ਰਹੇ। ਉਹ ਕਿੱਦਾਂ? ਕਿਉਂਕਿ ਜਦੋਂ ਕਿਸਾਨ ਅੰਦੋਲਨ ਹੋਇਆ, ਇਹਨਾਂ ਨੇ ਸਾਡੀਆਂ ਮਾਵਾਂ ਭੈਣਾਂ ਨੂੰ ਗੱਲਾਂ ਕਹੀਆਂ ਕੰਗਨਾ ਨੇ ਉਦੋਂ, ਉਹ ਦਿਲ 'ਤੇ ਸਾਡੇ ਬਹਿ ਗਈਆਂ ਕਈਆਂ ਦੇ। ਉਸ ਤੋਂ ਬਾਅਦ ਤੁਸੀਂ ਕਹਿ ਲਓ ਕਿ ਇਹਨੇ ਹੁਣ ਮੂਵੀ ਬਣਾ ਕੇ ਕਿਤੇ ਨਾ ਕਿਤੇ ਸੈਂਟੀਮੈਂਟ ਹਿੱਟ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਟ੍ਰੇਲਰ ਆਇਆ ਸਤੰਬਰ ਦੇ ਵਿੱਚ, ਹੈ ਨਾ, ਜੋ ਕਿਤੇ ਨੇ ਸੀਨ ਦਿਖਾਇਆ ਸੀ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਸ਼ੋਅ ਕੀਤਾ ਕਿ ਮੈਨੂੰ ਖਾਲਿਸਤਾਨ ਦੇ ਦਿਓ। ਜਦ ਕਿ ਮੈਂ ਕਹਿਣਾ ਚਾਹੁੰਦਾ ਸੰਤਾਂ ਨੇ ਕਦੀ ਖਾਲਿਸਤਾਨ ਨਹੀਂ ਮੰਗਿਆ, ਪਰ ਉਹਨਾਂ ਨੇ ਇਹ ਕਿਹਾ ਜੇ ਸਰਕਾਰ ਦੇਗੀ ਅਸੀਂ ਪਿੱਛੇ ਵੀ ਨਹੀਂ ਹਟਾਂਗੇ। ਹੁਣ ਇਹ ਗੱਲਾਂ ਕਦੋਂ ਕਹੀਆਂ ਜਾਂਦੀਆਂ? ਜਦੋਂ ਕਿਸੇ ਕੌਮ ਦੇ ਨਾਲ ਕੋਈ ਨਾ ਕੋਈ ਧੱਕਾ ਹੁੰਦਾ, ਬਾਇਸਨੈਸ ਹੁੰਦੀ ਹੈ, ਉਦੋਂ ਕੋਈ ਬੰਦਾ ਆਪਣਾ ਹੱਕ ਮੰਗ ਸਕਦਾ। ਇਸ ਦੇਸ਼ ਦੀ ਸੁਪਰੀਮ ਕੋਰਟ ਵੀ ਸਾਨੂੰ ਇਹ ਹੱਕ ਦਿੰਦੀ ਹੈ ਕਿ ਤੁਹਾਨੂੰ ਜਦੋਂ ਇਨਜਸਟਿਸ ਲੱਗਦਾ ਤਾਂ ਤੁਸੀਂ ਇਹ ਗੱਲ ਕਹਿ ਸਕਦੇ ਹੋ। ਪਰ ਮੈਂ ਹੁਣ ਕੰਗਨਾ ਨੂੰ ਕੰਗਨਾ ਨੇ ਇੱਕ ਬੜਾ ਗਲਤ ਪੋਰਟਰੇਟ ਆਪਣੀ ਪਿਕਚਰ ਤੇ ਸ਼ੋਅ ਕੀਤਾ। ਦੂਜੀ ਗੱਲ, ਕੰਗਨਾ ਨੇ ਸਿੱਖਾਂ ਦੀ ਕਿਰਦਾਰਕੁਸ਼ੀ ਹਮੇਸ਼ਾ ਕਰਨ ਦੀ, ਕੰਗਨਾ ਨੇ ਸਿੱਧਾ ਸਿਰ ਮੱਥਾ ਸਿੱਖਾਂ ਨਾਲ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਲਈ ਸਰਦਾਰ ਉਹਦੀ ਪਿਕਚਰ ਕਿੱਦਾਂ ਚੱਲਣ ਦੇਣਗੇ? ਕੰਗਨਾ ਜੋ ਕਿ ਇੱਕ ਬੀਜੇਪੀ ਦੀ ਸਾਂਸਦ ਹੈ, ਮੈਂ ਕੰਗਨਾ ਨੂੰ ਸਵਾਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਉਹ ਇੱਕ ਬੀਜੇਪੀ ਦੀ ਸੀਟ ਤੋਂ ਮੰਡੀ ਤੋਂ ਸਾਂਸਦ ਹੈ, ਉਹਨੂੰ ਇੰਦਰਾ ਗਾਂਧੀ 'ਚ ਕੀ ਇੰਟਰਸਟ ਹੈਗਾ? ਉਹ ਇੰਦਰਾ ਗਾਂਧੀ ਦਾ ਕੀ ਪੋਰਟਰੇਟ ਸ਼ੋਅ ਕਰਨਾ ਚਾਹੁੰਦੀ ਹੈ? ਠੀਕ ਹੈ ਜੀ, ਤੂੰ ਸ਼ੋਅ ਕਰਨਾ ਹੈ ਸੁਸ਼ਮਾ ਸਵਰਾਜ ਨੂੰ ਸ਼ੋਅ ਕਰ, ਲੀਡਰ ਆਫ ਆਪੋਜੀਸ਼ਨ ਸੀਗੀ, ਉਹਨਾਂ ਤੇ ਪਿਕਚਰ ਬਣਾ, ਉਹਨਾਂ ਦੀ ਬਾਇਓਪਿਕ ਬਣਾ, ਬਣਾਣੀ ਹੈ ਤੇ। What you want to show about Indira? Indira ਦਾ ਇੱਕ ਨੈਗੇਟਿਵ ਰੋਲ ਸਿੱਖਾਂ ਲਈ ਤੁਹਾਨੂੰ ਪਤਾ ਹੀ ਹੈ 84 ਵਾਲਾ। ਕਿਉਂ ਆਪਾਂ ਵਾਪਸ ਉਹ ਜ਼ਖਮਾਂ ਨੂੰ ਖਰੀਦ ਰਹੇ ਹਾਂ? ਅੱਜ ਹਿੰਦੂ ਸਿੱਖ ਭਾਈਚਾਰਾ ਇੱਕ ਹੋਇਆ, ਕੰਗਨਾ ਦੁਬਾਰਾ ਉਹਨੂੰ ਫਾੜਨ ਦੀ ਕੋਸ਼ਿਸ਼ ਕਰ ਰਹੀ ਹੈ। ਠੀਕ ਹੈ ਜੀ। ਜਿੱਥੇ ਉਹਦੀ ਆਪਣੀ ਪਾਰਟੀ ਚੋਂ ਕੱਲੀ ਪੈਂਦੀ ਨਜ਼ਰ ਆ ਰਹੀ ਹੈ, ਉਹਦੀ ਪਾਰਟੀ 'ਚ ਵੀ ਉਹਦਾ ਕੋਈ ਸਾਥ ਨਹੀਂ ਦੇ ਰਿਹਾ। ਕਦੀ ਵੀ ਪ੍ਰਧਾਨ ਮੰਤਰੀ ਸਾਹਿਬ ਕਹਿੰਦੀ ਮੈਨੂੰ ਟਾਈਮ ਨਹੀਂ ਦਿੱਤਾ ਅੱਜ ਤੱਕ ਉਹਨਾਂ ਨੇ। ਉਹਦਾ ਕਾਰਨ ਹੀ ਇਹੀ ਹੈ because ਤੇਰੀਆਂ ਕੰਟਰੋਵਰਸੀ ਇੰਨੀਆਂ ਜ਼ਿਆਦਾ ਹੋ ਗਈਆਂ ਕਿ ਪਾਰਟੀ ਪੱਧਰ ਤੇ ਵੀ ਤੈਨੂੰ ਕਿਤੇ ਨਾ ਕਿਤੇ ਉਹਨਾਂ ਨੇ ਭੰਡਣਾ ਪੈ ਗਿਆ, ਕਿਉਂਕਿ ਇੱਕੋ ਹੀ ਕਮਿਊਨਿਟੀ ਹੈ ਜਿਹੜੀ ਬੀਜੇਪੀ ਦੇ ਨਾਲ ਤੁਰਦੀ ਹੋਗੀ, ਸਿੱਖ ਕਮਿਊਨਿਟੀ ਕਿਤੇ ਨਾ ਕਿਤੇ। ਬਾਕੀ ਮਿਨੋਰਟੀਜ਼ ਵਿੱਚੋਂ ਇੰਨਾ ਜ਼ਿਆਦਾ ਅਲਾਈਨਮੈਂਟ ਬੀਜੇਪੀ ਦੀ ਨਹੀਂ ਰਹਿੰਦੀ ਕਿਸੇ ਨਾਲ, that may be any community, but ਸਿੱਖਾਂ ਨੂੰ ਨਾਲ ਲੈ ਕੇ ਤੁਰਨ ਲਈ ਬੀਜੇਪੀ ਤਿਆਰ ਰਹਿੰਦੀ ਹੈ। ਤੇ ਕੰਗਨਾ ਕਿਤੇ ਨਾ ਕਿਤੇ ਇੱਕ ਫਾਟਕ ਦਾ ਰੋਲ ਪਲੇ ਕਰ ਰਹੀ ਹੈ ਸਿੱਖਾਂ ਤੇ ਹਿੰਦੂਆਂ ਦੇ ਵਿੱਚ। ਅਸੀਂ ਕਦੀ ਨਹੀਂ ਚਾਹਾਂਗੇ ਸਿੱਖਾਂ ਹਿੰਦੂਆਂ 'ਚ ਕੋਈ ਫਾਟਕ ਬਣੇ। ਸਿੱਖ ਹਿੰਦੂ ਇੱਕ ਹੈ, ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨਬੋ। ਸਾਡੇ ਗੁਰੂ ਸਾਹਿਬ ਨੇ ਤਾਂ ਸਾਰਿਆਂ ਨੂੰ ਇੱਕ ਬਣਾਇਆ ਸੀਗਾ। ਸੋ ਇਸ ਕਰਕੇ ਕੰਗਨਾ ਨੂੰ ਥੋੜਾ ਬੈਕਅਪ ਜਾਣਾ ਪੈ ਰਿਹਾ ਹੈ। ਰੀਜ਼ਨ ਬੀਇੰਗ ਕੰਗਨਾ ਦਾ ਸਿੱਖਾਂ ਨਾਲ ਹੀ ਕਿਤੇ ਨਾ ਕਿਤੇ ਪ੍ਰੋਪੇਗੈਂਡਾ ਬਣ ਚੁੱਕਾ ਹੋਇਆ।
ਸਵਾਲ ਹੁਣ ਇਹ ਉੱਠ ਰਹੇ ਨੇ ਕਿ ਬਈ ਪੰਜਾਬ ਦੇ ਵਿੱਚ ਇਸ ਦਾ ਵਿਰੋਧ ਹੋ ਰਿਹਾ ਹੈ, ਚਲੋ ਪੰਜਾਬ ਦਾ ਸਮਝ ਆ ਰਿਹਾ ਹੈ, ਪਰ ਪੰਜਾਬ ਤੋਂ ਬਾਹਰ ਕਿਉਂ ਇਸ ਦਾ ਹੁਣ ਵਿਰੋਧ ਕਰਾਉਣ ਦੇ ਵਿੱਚ ਜਿਹੜੇ ਨੇ ਉਹ ਸਿੱਖ ਤੁਲੇ ਹੋਏ ਨੇ? ਲੋਕ ਇਹ ਸਵਾਲ ਚੱਕ ਰਹੇ ਨੇ, ਕਹਿ ਰਹੇ ਨੇ ਬਈ ਜੋ ਫਿਲਮ ਹੈ ਉਸ ਨੂੰ ਰਿਲੀਜ਼ ਹੋਣ ਦਿਓ, ਉਹਦੇ ਵਿੱਚ ਜੋ ਨੈਗੇਟਿਵ ਚੀਜ਼ ਹੋਵੇਗਾ ਉਹ ਨਹੀਂ ਦਿਖ ਰਿਹਾ, ਨਹੀਂ ਦੇਖ ਰਹੇ ਨੇ ਲੋਕ, ਜਾਂ ਫਿਰ ਉਸ ਨੂੰ ਕਟਾਇਆ ਗਿਆ ਜੋ ਵੀ ਹੈ, ਪਰ ਪੰਜਾਬ ਤੋਂ ਬਾਹਰ ਕਿਉਂ ਉਸ ਨੂੰ ਹੁਣ ਰੋਕਣ ਲੱਗ ਪਏ ਹੋ?
ਦੇਖੋ, ਬੇਸਿਕਲੀ ਹਿੰਦੂ ਸਿੱਖ ਭਾਈਚਾਰਾ ਜਿੱਥੇ ਵੀ ਹੋਏਗਾ ਨਾ, ਉਹ ਇਹਦਾ ਵਿਰੋਧ ਕਰੇਗਾ, ਕਿਉਂਕਿ ਹਿੰਦੂ ਸਿੱਖ ਇਕੱਠੇ ਹੀ ਹੈਗੇ ਨੇ, ਇਹ ਅਲੱਗ ਨਹੀਂ ਹੈਗੇ। ਕਿਸੇ ਅਦਰ ਸਟੇਟ ਵਿੱਚ ਵੀ, ਯੂਪੀ 'ਚ ਲੈ ਲਓ, ਰਾਜਸਥਾਨ 'ਚ ਲੈ ਲਓ, ਮਹਾਰਾਸ਼ਟਰ 'ਚ ਲੈ ਲਓ, ਹਰ ਜਗ੍ਹਾ ਸਿੱਖਾਂ ਦਾ ਪੂਰਾ ਪੂਰਾ ਰੋਲ ਹੈ। ਹਰ ਸਟੇਟ ਨੂੰ ਪਤਾ ਹੈ ਕਿ ਸਿੱਖ ਸਾਡੀ ਜਾਨ ਹੈ, ਸਿੱਖ ਸਾਡੇ ਆਪਣੇ ਨੇ। ਸੋ ਇਸ ਕਰਕੇ ਹੋਰ ਸਟੇਟਾਂ ਵਿੱਚ ਵੀ ਇਹਦਾ ਵਿਰੋਧ ਹੋਣਾ ਲਾਜ਼ਮੀ ਹੈ। ਫੋਰਨ ਵਿੱਚ ਤਾਂ ਕਿਤੇ ਰਿਲੀਜ਼ ਹੀ ਨਹੀਂ ਕਰ ਪਾਣੀ ਕੰਗਨਾ ਨੇ ਪਿਕਚਰ 100%, ਠੀਕ ਹੈ ਜੀ। ਸੋ ਕਿਉਂ ਇਦਾਂ ਦੀ ਕੰਟਰੋਵਰਸ਼ੀਅਲ ਪਿਕਚਰ ਰਿਲੀਜ਼ ਕਰਨੀ ਜਿਹਦੇ ਵਿੱਚ ਕਿਤੇ ਨਾ ਕਿਤੇ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ? ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਹੜੀ ਜਿਹੜੀ ਸਾਂਸਦ ਸਿੱਖਾਂ ਨੂੰ ਨਾਲ ਲੈ ਕੇ ਨਹੀਂ ਚੱਲ ਸਕਦੀ, ਉਹਦੀ ਪਿਕਚਰ ਵੀ ਕਿੱਦਾਂ ਚੱਲਣ ਦੀ ਹੈ? ਗੱਲ ਇਹ ਹੈ, ਜੇ ਸਿੱਖਾਂ ਨੂੰ ਨਾਲ ਲੈ ਕੇ ਚੱਲੇ ਕੰਗਨਾ ਤੇ ਸਿੱਖ ਕਿੱਥੋਂ ਪਿੱਛੇ ਹਟਣਗੇ, ਹੈ ਨਾ? ਕੰਗਨਾ ਨੂੰ ਸਮਝਣਾ ਪੈਣਾ ਕਿ ਮੈਂ ਉਦੋਂ ਕੰਟਰੋਵਰਸ਼ੀਅਲ ਸਟੇਟਮੈਂਟ ਦੇ ਦੇ ਕੇ ਆਪਣੀ ਇੱਕ ਟਿਕਟ ਪੱਕੀ ਕਰਾ ਲਈ ਮੰਡੀ ਤੋਂ, ਮੈਂ ਸਾਂਸਦ ਬਣ ਗਈ, ਪਰ ਹੁਣ ਸੋਚਿਆ ਜੇ ਮੇਰਾ ਬਿਜ਼ਨਸ ਵੀ ਚੱਲੇਗਾ ਇਦਾਂ, ਬਿਜ਼ਨਸ ਨਹੀਂ ਚੱਲਣਾ ਇਦਾਂ। ਸੋ ਇਹ ਪਿਕਚਰ ਨੂੰ ਟੋਟਲੀ ਪੰਜਾਬ ਤੋਂ ਕੀ ਹਰ ਜਗ੍ਹਾ ਤੋਂ ਇਹਨੂੰ ਹਟਾ ਦੇਣਾ ਚਾਹੀਦਾ ਹੈ। ਦੂਜੀ ਗੱਲ, ਮੈਂ ਸੈਂਟਰ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਆਪਣਾ ਇੱਕ ਦੋਗਲਾ ਚਿਹਰਾ ਨਾ ਦਿਖਾਓ, ਜਿਹਦੇ ਨਾਲ ਤੁਸੀਂ ਇੱਕ ਪਾਸੇ ਸਰਟੀਫਿਕੇਟ ਦੇ ਰਹੇ ਹੋ, ਇੱਕ ਪਾਸੇ ਤੁਸੀਂ ਚਾਹੁੰਦੇ ਹੋ ਸਿੱਖ ਤੁਹਾਡੇ ਨਾਲ ਤੁਰਨ। ਤੁਸੀਂ ਇਦਾਂ ਦੇ ਪ੍ਰੋਪੇਗੰਡੇ, ਜਿਹੜੀ ਪ੍ਰੋਪੇਗੰਡੇ ਵਾਲੀ ਪਿਕਚਰ ਹੈਗੀ ਆ, ਉਹਨੂੰ ਕਿੱਦਾਂ ਪਾਸ ਹੋਣ ਦੇ ਦਿੱਤਾ? ਤੁਹਾਨੂੰ ਕੰਗਨਾ ਨੂੰ ਆਪ ਸਨਬ ਕਰਨਾ ਚਾਹੀਦਾ ਸੀਗਾ ਕਿ ਇਹ ਪਿਕਚਰ ਨਹੀਂ ਬਣਨੀ, ਜੋ ਮਰਜ਼ੀ ਹੈ। ਹੁਣ ਭਾਵੇਂ ਉਹ ਪੈਸੇ ਲਾ ਚੁੱਕੀ ਹੈ, ਇਹ ਨੁਕਸਾਨ ਉਹਨੂੰ ਝੱਲਣਾ ਹੀ ਪੈਣਾ ਸੀ। ਠੀਕ ਹੈ ਜੀ। ਇੱਕ ਅਨੁਪਮ ਖੈਰ ਜੀ ਨੇ, ਉਹ ਕਹਿੰਦੇ ਨੇ ਕਿ ਸਾਡੇ ਤੇ ਸਿੱਖਾਂ ਦਾ ਅਹਿਸਾਨ ਹੈ, ਕਸ਼ਮੀਰੀ ਪੰਡਤਾਂ ਦੀ ਦੇਣ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੀ, ਹਨਾ ਜੀ? ਤੇ ਕਿਤੇ ਨਾ ਕਿਤੇ ਆਪਾਂ ਜੇ ਮੰਨਦੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਤੇਗ ਬਹਾਦਰ ਮਹਾਰਾਜ ਨੇ ਇਸ ਦੇਸ਼ ਲਈ ਜਾਨ ਦਿੱਤੀ ਹੈ, ਤੇ ਉਹਨਾਂ ਦੀ ਕਮਿਊਨਿਟੀ ਹੈ ਸਿੱਖ, ਤੇ ਆਪਾਂ ਉਹਨਾਂ ਨੂੰ ਨਾਲ ਲੈ ਕੇ ਚੱਲੀਏ। ਇਸ ਦੇਸ਼ ਲਈ ਖੜੇ ਹੋਏ ਨੇ ਸਿੱਖ, ਕਦੋਂ ਨਹੀਂ ਖੜੇ ਹੋਏ ਮੈਨੂੰ ਦੱਸੋ? ਬਾਰਡਰਾਂ ਤੇ ਅੱਜ ਸਿੱਖ ਖੜੇ ਨੇ, ਹੈਨਾ ਜੀ? ਅੱਜ ਪੱਗਾਂ ਵਾਲੇ ਖੜੇ ਨੇ, ਅੱਜ ਬਾਰਡਰ ਤੋਂ ਢਾਹ ਕੇ ਦੇਖ ਲਓ, ਦੇਸ਼ ਦਾ ਰਕਸ਼ਾ ਮੰਤਰੀ ਜਾਂਦਾ, ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦਾ, ਤੇ ਇੱਕ ਪਾਸੇ ਕੰਗਨਾ ਦੀ ਪਿਕਚਰ ਆ ਰਹੀ ਹੈ ਜਿਹੜੀ ਕਿ ਸਿੱਖਾਂ ਦੇ ਖਿਲਾਫ ਜਾ ਰਹੀ ਹੈ। ਇਹ ਡੁਅਲਿਟੀ ਜਿਹੜੀ ਹੈ ਨਾ, ਇਹਨੂੰ ਖਤਮ ਕਰਨ ਦੀ ਲੋੜ ਹੈ।
ਗੱਲ ਇੱਥੇ ਹੀ ਹੈ, ਖਿਲਾਫ ਕੀ ਹੈ? ਫਿਲਮ ਦੇ ਵਿੱਚ ਕੀ ਖਿਲਾਫ ਹੈਗਾ ਹੈ? ਕਹਿ ਰਹੇ ਸੀਗੇ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਐਡਿਟ ਹੋ ਗਿਆ, ਹੁਣ ਇਹਦੇ ਵਿੱਚ ਕੀ ਖਰਾਬ ਹੈਗਾ?
ਦੇਖੋ, ਲੱਖ ਐਡਿਟ ਹੋ ਗਿਆ, ਮੈਂ ਤੁਹਾਨੂੰ ਸਟਾਰਟ ਹੀ ਇੱਥੋਂ ਕੀਤਾ ਇੰਟਰਵਿਊ ਤੁਹਾਡਾ ਕਿ ਕੰਗਨਾ ਨੇ ਇੱਕ ਆਪਣਾ ਇਮੇਜ ਇਦਾਂ ਦਾ ਪੋਰਟਰੇਟ ਕਰ ਲਿਆ ਸਿੱਖਾਂ ਦੇ ਅੱਗੇ ਕਿ ਸਿੱਖ ਉਹਦੀ ਕਿਸੇ ਵੀ ਚੀਜ਼ ਨੂੰ ਪਸੰਦ ਨਹੀਂ ਕਰਨਗੇ। ਪਹਿਲਾਂ ਤਾਂ ਕੰਗਨਾ ਨੂੰ ਆਪਣਾ ਪੋਰਟਰੇਟ ਸਹੀ ਕਰਨਾ ਪੈਣਾ। ਉਸ ਪਿਕਚਰ 'ਚ ਜਿਹੜੇ ਵੀ ਕੰਟਰੋਵਰਸ਼ੀਅਲ ਮੁੱਦੇ ਨੇ ਪਹਿਲਾਂ ਚੱਕੇ, ਟ੍ਰੇਲਰ ਦਿਖਾਇਆ, ਉਹ ਇਹਦਾ ਇੱਕ ਮਾਰਕੀਟਿੰਗ ਸਟ੍ਰੈਟਜੀ ਸੀਗੀ ਕੰਗਨਾ ਦੀ, ਠੀਕ ਹੈ ਜੀ। ਮੈਂ ਇਹਨੂੰ ਹਾਈਲਾਈਟ ਕਰਕੇ, ਅੱਜ ਕੱਲ ਹਰ ਪਿਕਚਰ, ਹਰ ਗਾਣੇ ਦੀ ਇੱਕ ਮਾਰਕੀਟਿੰਗ ਸਟ੍ਰੈਟਜੀ ਹੈ ਕਿ ਮੈਨੂੰ ਕਿਤੋਂ ਕੰਟਰੋਵਰਸੀ ਮਿਲ ਜਾਏ। ਕੰਟਰੋਵਰਸ਼ੀਅਲ ਸਟ੍ਰੈਟਜੀ ਨੂੰ ਮਾਰਕੀਟਿੰਗ ਸਟ੍ਰੈਟਜੀ 'ਚ ਕਨਵਰਟ ਕਰ ਲਿਆ ਹੋਇਆ ਸਾਰਿਆਂ ਨੇ ਕਿ ਮੈਨੂੰ ਇਦਾਂ ਦੀ ਪਿਕਚਰ ਮਿਲ ਜਾਏ, ਮੈਂ ਸ਼ਰਾਬ ਤੇ ਜਾਣ ਕੇ ਗਾਣੇ ਗਾਵਾਂ, ਮੈਂ ਗਨ ਤੇ ਜ਼ਿਆਦਾ ਗਾਣੇ ਗਾਵਾਂ, ਤਾਂ ਕਿ ਮੈਨੂੰ ਕੰਟਰੋਵਰਸੀ ਮਿਲ ਜਾਏਗੀ, ਮੇਰਾ ਬਿਜ਼ਨਸ ਵੱਧ ਜਾਏਗਾ। ਸੋ ਇਹ ਚੀਜ਼ ਸਾਡੇ ਸਮਾਜ ਲਈ ਵੀ ਮਾੜੀ ਹੈ। ਸੋ ਭਾਵੇਂ ਮੈਂ ਕਹਿੰਦਾ ਉਹਦੇ ਵਿੱਚ ਇਹਨੇ ਕੱਟ ਵੱਟ ਕਰਤੀ ਹੈ, ਪਰ ਫਿਰ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਕੰਗਨਾ ਦਾ ਅਕਸ ਹੀ ਇਦਾਂ ਦਾ। ਉਹਦੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨੂੰ ਮਿਲਣ ਦਾ ਟਾਈਮ ਨਹੀਂ ਦਿੰਦੇ, ਉਹਦੇ ਨਾਲ ਨਹੀਂ ਬਹਿੰਦੇ। ਉਹਨੇ ਆਪ ਮੰਨਿਆ, ਉਹ ਪੋਡਕਾਸਟ ਕਰ ਰਹੀ ਸੀ, ਉਹ ਆਪ ਮੰਨ ਰਹੀ ਸੀ, ਮੈਨੂੰ ਮੇਰੇ ਪ੍ਰਚਾਰ 'ਚ ਵੀ ਪ੍ਰਧਾਨ ਮੰਤਰੀ ਸਾਹਿਬ ਆਏ, ਉਹ ਨਹੀਂ ਮੈਨੂੰ ਟਾਈਮ ਦਿੱਤਾ। ਸੋ ਮੈਂ ਕਹਿਣਾ ਚਾਹੁੰਦਾ ਵਾਂ, ਕੰਗਨਾ ਨੂੰ ਸੈਲਫ ਰਿਅਲਾਈਜੇਸ਼ਨ ਹੋਣੀ ਚਾਹੀਦੀ ਹੈ ਕਿ ਜੇ ਮੈਨੂੰ ਮੇਰੀ ਪਾਰਟੀ 'ਚ ਹੀ ਮੈਨੂੰ ਕਿਤੇ ਨਾ ਕਿਤੇ ਕਾਰਨਰ ਕੀਤਾ ਜਾ ਰਿਹਾ। ਈਵਨ ਇੱਥੇ ਤਾਂ ਕੰਗਨਾ ਖੁਦ ਮੰਨ ਰਹੀ ਸੀ ਕਿ ਮੇਰੇ ਨਾਲ ਤਾਂ ਕੋਈ ਬਾਲੀਵੁੱਡ ਦਾ 20 ਸਾਲਾਂ ਦੇ ਵਿੱਚ ਮੇਰਾ ਕੋਈ ਦੋਸਤ ਨਹੀਂ ਬਣਿਆ ਬਾਲੀਵੁੱਡ ਦੇ ਵਿੱਚ। ਇੱਥੋਂ ਕੀ ਸਾਬਤ ਹੁੰਦਾ ਹੈ ਕਿ ਕੰਗਨਾ ਥੋੜੀ ਆਪ ਹੁਦਰੀ ਹੈਗੀ ਹੈ, ਠੀਕ ਹੈ ਜੀ। ਪੰਜਾਬੀ 'ਚ ਮੈਂ ਕਿਹਾ ਕੰਗਨਾ ਥੋੜੀ ਆਪ ਹੁਦਰੀ ਹੈਗੀ ਹੈ, ਕੰਗਨਾ ਨੂੰ ਆਪਣਾ ਆਪ ਹੁਦਰਾਪਨ ਛੱਡ ਦੇਣਾ ਚਾਹੀਦਾ ਹੈ, ਥੋੜਾ ਥੋੜਾ ਜਿਹਾ ਇਹਨੂੰ ਸਮਾਜਿਕ ਤੌਰ ਤੇ ਸਿਆਣੀ ਹੋਣਾ ਚਾਹੀਦਾ। ਏਜ ਹੁੰਦੀ ਜਾ ਰਹੀ ਹੈ, ਸੋ ਚੰਗੀਆਂ ਗੱਲਾਂ ਨੂੰ ਅੱਗੇ ਲੈ ਕੇ ਆਏਗੀ, ਸਿੱਖਾਂ ਬਾਰੇ ਚੰਗੇ ਐਸਪੈਕਟ ਦਿਖਾਏਗੀ ਤੇ ਸਿੱਖ ਸਾਥ ਦੇਣਗੇ, ਕਿਉਂ ਨਹੀਂ ਦੇਣਗੇ ਸਿੱਖ? ਜੇ ਮਾੜੇ ਐਸਪੈਕਟ ਦਿਖਾਈ ਤੇ ਜੇ ਸਾਡੀਆਂ ਮਾਵਾਂ ਭੈਣਾਂ ਨੂੰ ਬੋਲੇਗੀ ਤੇ ਇਹਦੇ ਖਿਲਾਫ ਹੀ ਜਾਣਾ ਸਭ ਨੇ।
ਗੱਲ ਤਾਂ ਇਸੀ ਜਗ੍ਹਾ ਦੇ ਉੱਪਰ ਆ ਗਈ, ਸਿੱਖ ਤਾਂ ਕਦੀ ਦੂਸਰੇ ਦਾ ਨੁਕਸਾਨ ਨਹੀਂ ਦੇਖਦੇ ਹੈਗੇ ਨਾ। ਕੰਗਨਾ ਦਾ ਇੰਨਾ ਨੁਕਸਾਨ ਹੋ ਰਿਹਾ ਹੈ, ਉਸ ਦੇ ਫਿਰ ਸਿੱਖ ਜਿਹੜੇ ਨੇ ਉਹ ਭਾਗੀਦਾਰ ਬਣ ਰਹੇ ਨੇ ਫਿਰ।
ਦੇਖੋ, ਇਹਦੇ ਵਿੱਚ ਸਿੱਖਾਂ ਦਾ ਕੋਈ ਰੋਲ ਨਹੀਂ ਹੈਗਾ ਉਹਦਾ ਨੁਕਸਾਨ ਦਾ, ਠੀਕ ਹੈ ਜੀ। ਉਹਨੇ ਖੁਦ ਇੱਕ ਕੰਟਰੋਵਰਸ਼ੀਅਲ ਮੁੱਦਾ ਚੱਕ ਕੇ ਪਿਕਚਰ ਬਣਾਈ ਹੈ, ਠੀਕ ਹੈ ਜੀ। ਉਹਨੇ ਖੁਦ ਸੋਚਿਆ ਹੈ ਕਿ ਮੈਂ
ਉਹ ਤਾਂ ਕਹਿ ਰਹੀ ਹੈ ਬਈ ਮੈਂ ਕਲਾਕਾਰ ਹਾਂ, ਕਲਾਕਾਰ ਦੀ ਕੋਈ ਰਿਸਪੈਕਟ ਨਹੀਂ ਕਰ ਰਿਹਾ। ਚੰਡੀਗੜ੍ਹ ਦੇ ਵਿੱਚ ਮੈਂ ਰਹੀ, ਪੰਜਾਬ ਦੇ ਹਰੇਕ ਉਹਨਾਂ ਹਿੱਸਿਆਂ ਨੂੰ ਜਾਣਦੀ ਹਾਂ, ਪੰਜਾਬ ਦੇ ਉਹਨਾਂ ਪਲ ਨੂੰ ਜਾਣਦੀ ਹਾਂ ਜੋ ਮੈਂ ਆਪਣੇ ਬਚਪਨ ਦੇ ਵਿੱਚ ਬਿਤਾਏ ਹੈਗੇ ਨੇ, ਫਿਰ ਵੀ ਮੇਰੇ ਨਾਲ ਅਜਿਹਾ ਕਿਉਂ ਹੋ ਰਿਹਾ?
ਤੇ ਉਹਨੂੰ ਇਹ ਨਹੀਂ ਪਤਾ ਕਿ ਇਸ ਦੇਸ਼ ਲਈ ਕਿੰਨੇ ਸਿੱਖ ਸ਼ਹੀਦ ਹੋਏ ਨੇ। ਉਹਨੂੰ ਇਹ ਨਹੀਂ ਪਤਾ ਹੈਗਾ ਇਸ ਦੇਸ਼ ਲਈ ਸਿੱਖ ਕੀ ਕਰਦੇ ਨੇ। ਜੇ ਦੇਸ਼ ਦਾ ਰਕਸ਼ਾ ਮੰਤਰੀ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਸਕਦਾ ਤੇ ਕੰਗਨਾ ਰਣੌਤ ਕਿਉਂ ਨਹੀਂ ਲਾ ਸਕਦੀ? ਇਹਨੂੰ ਕਹੋ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ, ਆ ਗੁਰਦੁਆਰੇ ਮੱਥਾ ਟੇਕ।
ਜੈਕਾਰੇ ਲਾਉਣ ਨਾਲ ਫਿਲਮ ਚੱਲ ਪਵੇਗੀ ਜਾਂ ਫਿਰ ਪਸੰਦ ਕਰਨ ਲੱਗ ਪੈਣਗੇ ਪੰਜਾਬ ਦੇ?
ਮੈਂ ਪਿਕਚਰ ਚੱਲਣ ਦੀ ਜਾਂ ਨਾ ਚੱਲਣ ਦੀ ਗੱਲ ਤਾਂ ਕਰਦਾ ਹੀ ਨਹੀਂ ਪਿਆ। ਮੈਂ ਤਾਂ ਇੱਕ ਦੋ ਪੱਖਾਂ ਦੀ ਗੱਲ ਕਰ ਰਿਹਾ, ਇੱਕ ਪੋਜ਼ਿਟਿਵ ਐਸਪੈਕਟ ਤੇ ਇੱਕ ਨੈਗੇਟਿਵ ਐਸਪੈਕਟ। ਜਦੋਂ ਤੂੰ ਸਿੱਖਾਂ ਦੇ ਪੋਜ਼ਿਟਿਵ ਐਸਪੈਕਟ 'ਚ ਆ ਜਾਏਂਗੀ, ਸਿੱਖ ਆਪਣੇ ਆਪ ਤੈਨੂੰ ਇੱਜ਼ਤ ਦੇਣਗੇ, ਠੀਕ ਹੈ ਜੀ। ਪਰ ਜਦੋਂ ਤੂੰ ਹਰ ਟਾਈਮ ਕੰਟਰੋਵਰਸੀ ਸਿੱਖਾਂ ਨਾਲ ਕ੍ਰੀਏਟ ਕਰੇਂਗੀ, ਇੱਕ ਕਮਿਊਨਿਟੀ ਨੂੰ ਤੂੰ ਟਾਰਗੇਟ ਕਰੇਂਗੀ, ਤਾਂ ਕਮਿਊਨਿਟੀ ਤੈਨੂੰ ਵੀ ਟਾਰਗੇਟ ਕਰੇਗੀ। Action and reaction are equal and opposite. ਜਿੱਦਾਂ ਤੁਸੀਂ ਐਕਸ਼ਨ ਕਰੋਗੇ, ਤੁਹਾਨੂੰ ਰਿਐਕਸ਼ਨ ਮਿਲਣਾ ਹੀ ਮਿਲਣਾ। So I just want to say ਕਿ ਕੰਗਨਾ ਨੂੰ ਅਗਰ ਇਹ ਪਿਕਚਰ ਚਲਾਣੀ ਸੀਗੀ, ਕਿਤੇ ਨਾ ਕਿਤੇ ਸਰਦਾਰਾਂ ਦੀ ਕਮੇਟੀ ਤੋਂ ਕਿਸੇ ਤੋਂ ਕੋਈ ਨਾ ਕੋਈ ਇੱਕ ਰਜਾਮੰਦੀ ਲੈਂਦੀ।
ਟੋਮੋਸ ਜਿਹੜੇ ਸਿੱਖ ਸੀਗੇ, ਕੋਈ ਸੂਝਵਾਨ ਸਿੱਖ ਸੀਗੇ, ਉਹਨਾਂ ਨੂੰ ਬਿਠਾ ਕੇ ਪੁੱਛਦੀ, ਫਿਰ ਉਹਦਾ ਬਿਜ਼ਨਸ ਲਾਸ ਨਹੀਂ ਹੋਣਾ ਸੀਗਾ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਉਹ ਇੱਕ ਸੈਲਫ ਪੋਜ਼ੈਸਿਵ ਲੇਡੀ ਹੈ, ਆਪ ਹੁਦਰੀ ਹੈ ਥੋੜੀ ਜੀ, ਇਸ ਲਈ ਉਹ ਕੋਸ਼ਿਸ਼ ਕਰ ਰਹੀ ਮੇਰੀ ਪਿਕਚਰ ਚੱਲ ਜਾਵੇ।
ਕੰਗਨਾ ਰਣੌਤ ਤਾਂ ਇਹ ਕਹਿ ਰਹੀ ਹੈ ਬਈ ਪ੍ਰੋਪੋਗੈਂਡਾ ਮੇਰੇ ਖਿਲਾਫ ਫੈਲਾਇਆ ਜਾ ਰਿਹਾ ਹੈਗਾ ਹੈ, ਮੈਨੂੰ ਬਦਨਾਮ ਕਰਨ ਲਈ, ਮੇਰੀ ਪਿਕਚਰ ਨੂੰ ਬਦਨਾਮ ਕਰਨ ਲਈ, ਮੇਰੀ ਹੋਰ ਚੀਜ਼ਾਂ ਨੂੰ ਬਦਨਾਮ ਕਰਨ ਲਈ, ਜੋ ਸੈਲਫ ਰਿਸਪੈਕਟ ਹੈ ਉਸ ਦੇ ਲਈ ਪ੍ਰੋਪੋਗੈਂਡਾ ਇੱਕ ਫੈਲਾਇਆ ਜਾ ਰਿਹਾ ਹੈਗਾ ਹੈ। ਸਿੱਖ ਉਹ ਪ੍ਰੋਪੋਗੈਂਡਾ ਫੈਲਾ ਰਹੇ ਨੇ। ਇਹ ਗੱਲ ਕਿੱਥੇ ਤੁਸੀਂ ਦੇਖਦੇ ਹੋ?
ਤੁਸੀਂ ਆਪ ਹੀ ਸੋਚੋ, ਹੁਣ ਸਿੱਧਾ ਸਿੱਖਾਂ ਨੂੰ ਟਾਰਗੇਟ ਕਰਦੀ ਨਾ ਕਿ ਸਿੱਖ ਪ੍ਰੋਪੇਗੈਂਡਾ ਫੈਲਾ ਰਹੇ ਨੇ, ਜਦ ਕਿ ਕੰਗਨਾ ਨੂੰ ਇੱਕ ਸਵਾਦ ਪੈ ਗਿਆ ਕਿ ਮੈਂ ਪ੍ਰੋਪੇਗੈਂਡਾ ਕੀਤਾ ਤਾਂ ਮੈਨੂੰ ਬੀਜੇਪੀ ਦੀ ਟਿਕਟ ਮਿਲ ਗਈ, ਮੈਂ ਪ੍ਰੋਪੇਗੈਂਡਾ ਕਰਾਂਗੀ ਮੈਨੂੰ ਮਾਰਕੀਟਿੰਗ ਮਿਲ ਜਾਏਗੀ। ਠੀਕ ਹੈ ਜੀ, ਕੰਗਨਾ ਆਪਣੇ ਦਿਮਾਗ ਤੋਂ ਸ਼ੈਤਾਨੀ ਨਾਲ ਚੱਲ ਰਹੀ ਹੈ। ਠੀਕ ਹੈ ਜੀ, ਤਾਂ ਸਿੱਖ ਇੰਨੇ ਸਮਝਦਾਰ ਨੇ ਕਿ ਸਿੱਖਾਂ ਨੂੰ ਸਮਝ ਆਉਂਦੀ ਹੈ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਵਾਂ, ਕੰਗਨਾ ਤੈਨੂੰ ਬਿਜ਼ਨਸ ਲਾਸ ਹੋਣਾ ਹੀ ਹੋਣਾ ਇਸ ਮੂਵੀ ਦੇ ਵਿੱਚ, ਜੋ ਮਰਜ਼ੀ ਕਰ ਲੈ, ਤੇਰੀ ਇਹ ਮੂਵੀ ਨਹੀਂ ਚੱਲਣੀ। ਦੂਜਾ, ਮੈਂ ਆਪਣੇ ਕਾਂਗਰਸੀ ਭਰਾਵਾਂ ਨੂੰ ਕਹਿਣਾ ਚਾਹੂੰਗਾ ਕਿ ਇਹਨੇ ਇੰਦਰਾ ਗਾਂਧੀ ਨੂੰ ਕੀ ਪ੍ਰੈਜ਼ੈਂਟ ਕੀਤਾ ਉਹਦੇ ਵਿੱਚ? Being a BJP MP, she should present the BJP. Why she are presenting the PM of the Congress? ਹੈ ਨਾ? ਉਹ ਚ ਕੀ ਦਿਖਾ ਰਹੀ ਕਿ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਤੀ।
ਉਹ ਤਾਂ ਕਹਿੰਦੇ ਕਲਾਕਾਰ ਆ, ਮੈਂ ਕਲਾਕਾਰ ਕੁਝ ਵੀ ਪ੍ਰੈਜ਼ੈਂਟ ਕਰ ਸਕਦਾ।
ਇਲੈਕਸ਼ਨ, ਉਹੀ ਤਾਂ ਇਹ ਇਲੈਕਸ਼ਨ ਦੀ ਮਾਰਕੀਟਿੰਗ ਹੈ ਬੇਸਿਕਲੀ। ਇਹ ਕਿਤੇ ਨਾ ਕਿਤੇ ਆਪਣੇ ਲੀਡਰਾਂ ਨੂੰ ਖੁਸ਼ ਕਰਨ ਦੀ ਮਾਰਕੀਟਿੰਗ ਕਰ ਰਹੀ ਸੀ, ਪਰ ਉਹਦੇ ਵਿੱਚ ਉਹ ਆਪ ਟਰੈਪ ਵਿੱਚ ਆ ਗਈ। ਠੀਕ ਹੈ ਜੀ, ਇਹਦੇ ਵਿੱਚ ਕੰਗਨਾ ਆਪ ਟਰੈਪ ਵਿੱਚ ਆ ਗਈ ਹੈ। ਤਾਂ ਮੈਂ ਕਹਿਣਾ ਚਾਹੂੰਗਾ ਕੰਗਨਾ ਦੀ ਇਹ ਸੋਚ ਬਿਲਕੁਲ ਗਲਤ ਨਿਕਲੀ ਕਿ ਉਹਨੇ ਜਦੋਂ ਸੋਚਿਆ ਕਿ ਮੈਂ ਇੱਕ ਇਦਾਂ ਦੀ ਮੂਵੀ ਲੈ ਕੇ ਆਵਾਂਗਾ ਜਿੰਨਾ ਬੀਜੇਪੀ ਅਪਲਿਫਟ ਹੋ ਜਾਏਗੀ, ਜਦ ਕਿ ਇਹਦੇ ਨਾਲ ਬੀਜੇਪੀ ਇੱਕ ਨੈਗੇਟਿਵ ਐਂਡ ਤੇ ਜਾ ਰਹੀ ਹੈ ਸਿੱਖਾਂ ਦੇ ਅੰਦਰ, ਕਿ ਇੱਕ ਪਾਸੇ ਤੁਸੀਂ ਉਹਨੂੰ ਸਰਟੀਫਿਕੇਟ ਦੇ ਰਹੇ ਹੋ, ਇੱਕ ਪਾਸੇ ਤੁਸੀਂ ਅਸੀਂ ਦਿਖਾ ਰਹੇ ਹੋ ਕਿ ਅਸੀਂ ਕੰਗਨਾ ਨੂੰ ਬੁਲਾਉਂਦੇ ਵੀ ਨਹੀਂ। ਸੋ ਇਹ ਡੁਅਲਿਟੀ ਜਿਹੜੀ ਹੈ ਨਾ, ਡਬਲ ਡਬਲ ਗੇਮ ਜਿਹੜੀ ਹੈ, ਇਹ ਸਭ ਨੂੰ ਸਮਝ ਆਉਂਦੀ ਹੈ। ਸਿੱਖ ਇਦਾਂ ਦੇ ਨੇ, ਤੁਸੀਂ ਉਹਨਾਂ ਨਾਲ ਦਿਲੋਂ ਚੱਲੋਗੇ ਤਾਂ ਤੁਹਾਡੇ ਨਾਲ ਦਿਲੋਂ ਚੱਲਣਗੇ।
ਕੰਗਨਾ ਰਣੌਤ ਲਗਾਤਾਰ ਪੰਜਾਬ ਦੇ ਵਿੱਚ ਵਿਵਾਦਾਂ ਦੇ ਵਿੱਚ ਰਹੀ ਹੈਗੀ ਹੈ। ਤੁਹਾਡੇ ਹਿਸਾਬ ਨਾਲ ਅਜਿਹਾ ਕੀ ਕਰੇ ਕੰਗਨਾ ਰਣੌਤ ਜਿਸ ਕਾਰਨ ਪੰਜਾਬ ਦੇ ਲੋਕ ਉਹਨੂੰ ਪਸੰਦ ਕਰਨ ਲੱਗ ਪੈਣ, ਪੰਜਾਬ ਦੇ ਲੋਕ ਕਹਿਣ ਕਿ ਬਈ ਠੀਕ ਹੈ ਸਭ ਕੁਝ? ਕਿਉਂਕਿ ਜਿਸ ਤਰੀਕੇ ਦੇ ਨਾਲ ਕੰਗਨਾ ਰਣੌਤ ਦਾ ਵਿਰੋਧ ਪੰਜਾਬ ਦੇ ਵਿੱਚ ਹੋ ਰਿਹਾ ਹੈ, ਹੋਰ ਕਿਸੇ ਸਟੇਟ ਦੇ ਵਿੱਚ ਨਹੀਂ ਹੋ ਰਿਹਾ ਹੋਵੇਗਾ, ਅਤੇ ਜਿਸ ਤਰੀਕੇ ਦੇ ਨਾਲ ਹੁਣ ਮੇਰੇ ਖਿਆਲ ਨਾਲ ਲੱਗਦਾ ਇੱਕ ਲਾਸ ਉਹਨਾਂ ਨੂੰ ਸਹਿਣਾ ਪਵੇਗਾ, ਉਹ ਕਿਸੇ ਵੀ ਫਿਲਮ ਦੇ ਕਿਸੇ ਬੰਦੇ ਨੂੰ ਜਿਹੜਾ ਹੈ ਉਹ ਨਹੀਂ ਸਹਿਣਾ ਪਿਆ ਹੋਵੇਗਾ। ਤੁਹਾਨੂੰ ਲੱਗਦਾ ਹੈ ਗੱਲ ਕਿਸ ਜਗ੍ਹਾ ਦੇ ਉੱਪਰ ਖਤਮ ਹੋਵੇਗੀ?
ਦੇਖੋ, ਬੇਸਿਕਲੀ ਇਹ ਮੂਵੀ ਚੱਲੇਗੀ ਨਹੀਂ ਮੇਰੇ ਹਿਸਾਬ ਨਾਲ, ਬਿਗ ਲਾਸ 'ਚ ਜਾਏਗੀ। ਜਿਵੇਂ ਕਿ ਇਹਦੀ ਆਪਣੀ ਇੱਕ ਮੂਵੀ ਆਈ ਸੀ ਤੇਜਸ, ਤੁਹਾਨੂੰ ਯਾਦ ਹੋਣਾ, ਬੜੀ ਪਿੱਟੀ ਸੀਗੀ ਮੂਵੀ। ਸੋ ਕੰਗਨਾ ਨੇ ਦੇਖਿਆ ਮੇਰੀ ਰੀਸੈਂਟਲੀ ਜਿੰਨੀਆਂ ਵੀ ਮੂਵੀਜ਼ ਆ ਰਹੀਆਂ ਸਾਰੀਆਂ ਪਿੱਟ ਰਹੀਆਂ, ਮੈਨੂੰ ਬਿਗ ਲਾਸ ਹੋ ਰਿਹਾ, ਤੇ ਕਿਉਂ ਨਾ ਮੈਂ ਕੰਟਰੋਵਰਸੀਅਲ ਕੋਈ ਮੂਵੀ ਬਣਾਵਾਂ ਜਿਹਨੂੰ ਮੈਨੂੰ ਇੱਕ ਮਾਰਕੀਟਿੰਗ ਮਿਲੇ। ਬੇਸਿਕਲੀ ਉਹਦਾ ਦਿਮਾਗ ਇਹੀ ਹੈ, ਜੇ ਮੈਂ ਕੰਟਰੋਵਰਸੀ ਕਰਦੀ ਹਾਂ ਤੇ ਮੈਨੂੰ ਟਿਕਟ ਮਿਲਦੀ ਹੈ, ਤੇ ਕਿਉਂ ਨਾ ਮੈਨੂੰ ਬਿਜ਼ਨਸ ਮਿਲੇਗਾ। ਪਰ ਇਹ ਉਲਟਾ ਹੋ ਗਿਆ। ਬੇਸਿਕਲੀ ਮੈਂ ਨਹੀਂ ਮੰਨਦਾ ਕਿ ਕਿੱਥੇ ਜਿੱਥੇ ਜਿੱਥੇ ਵੀ ਸਿੱਖ ਹਿੰਦੂ ਭਾਈਚਾਰਾ ਹੋਏਗਾ ਇਹਦੀ ਮੂਵੀ ਚੱਲਣ ਦੇਗਾ। ਠੀਕ ਹੈ ਜੀ, ਕਿਉਂਕਿ ਹਰ ਜਗ੍ਹਾ ਸਰਕਾਰ ਚਾਹੇਗੀ ਸਾਡਾ ਲਾਅ ਐਂਡ ਆਰਡਰ ਖਰਾਬ ਨਾ ਹੋਵੇ। ਠੀਕ ਹੈ ਜੀ, ਤਾਂ ਸਿੱਖ ਵੀ ਇਹੀ ਮੰਗ ਕਰਦੇ ਨੇ ਸਰਕਾਰ ਥਰੂ ਕਿ ਇਹਨੂੰ ਲੀਗਲ ਵੇ ਦੇ ਨਾਲ ਇਹਨੂੰ ਬੰਦ ਕੀਤਾ ਜਾਵੇ। ਤੇ ਮੈਂ ਬੀਜੇਪੀ ਸੈਂਟਰ ਗਵਰਨਮੈਂਟ ਤੋਂ ਵੀ, ਜਿਹੜੇ ਵੀ ਬ੍ਰੌਡਕਾਸਟਿੰਗ ਮਿਨਿਸਟਰ ਹੈਗੇ ਨੇ, ਮੈਂ ਉਹਨਾਂ ਨੂੰ ਤੁਹਾਡੇ ਚੈਨਲ ਮਾਧਿਅਮ ਰਾਹੀਂ ਸਵਾਲ ਕਰਨਾ ਚਾਹੁੰਦਾ ਕਿ ਤੁਸੀਂ ਆਪਾਂ ਡੂਅਲ ਨੇਚਰ ਕਿਉਂ ਖੇਲ ਰਹੇ ਹਾਂ, ਕਿਉਂ ਆਪਾਂ ਸਿੱਖਾਂ ਦੇ ਖਿਲਾਫ ਇਸ ਮੂਵੀ ਨੂੰ ਸਰਟੀਫਿਕੇਟ ਦਿੱਤਾ?
ਕਿਉਂ? ਤੁਹਾਨੂੰ ਪਤਾ ਸਿੱਖ ਸੈਂਟੀਮੈਂਟ ਇਹਦਾ ਹਰਟ ਹੁੰਦੇ ਨੇ, ਸਿੱਖ ਨੂੰ ਨਹੀਂ ਪਸੰਦ ਕਰਦੇ ਕੰਗਨਾ ਦੀ ਮੂਵੀ ਨੂੰ। ਕੰਗਨਾ ਨੂੰ ਪਹਿਲਾਂ ਆ ਕੇ ਸਾਰੇ ਸਿੱਖਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਸਵਾਲ ਤਾਂ ਹੁਣ ਇਹ ਵੀ ਉੱਠ ਰਿਹਾ ਹੈ ਕਿ ਬਈ ਸਿੱਖ ਕਿੱਥੇ ਤੱਕ ਰੋਕ ਲੈਣਗੇ? ਪੰਜਾਬ ਦੇ ਵਿੱਚ ਰੁਕ ਗਈ, ਯੂਪੀ ਦੇ ਵਿੱਚ ਰੁਕ ਜਾਵੇਗੀ, ਹੋਰ ਕਈ ਥਾਵਾਂ ਦੇ ਉੱਪਰ ਰੁਕ ਜਾਵੇਗੀ, ਪਰ ਦੇਸ਼ ਐਡਾ ਵੱਡਾ ਹੈ, ਕਿਤੇ ਨਾ ਕਿਤੇ ਤਾਂ ਚੱਲੇਗੀ ਹੀ, ਕਿਤੇ ਨਾ ਕਿਤੋਂ ਤਾਂ ਫਿਲਮ ਲੀਕ ਹੋ ਹੀ ਜਾਣੀ ਹੈਗੀ ਹੈ। ਹਰੇਕ ਦੇ ਕੋਲ ਮੋਬਾਈਲ ਫੋਨ ਹੈ, 5G ਦਾ ਜ਼ਮਾਨਾ ਆਉਣ ਵਾਲਾ ਹੈ, 4G ਦਾ ਚੱਲ ਰਿਹਾ ਹੈ, ਤੇ ਮੂਵੀ ਤਾਂ ਹਰੇਕ ਕੋਲ ਪਹੁੰਚ ਜਾਣੀ ਹੈ, ਫਿਰ ਕਿਵੇਂ ਰੋਕੋਗੇ?
ਬਿਨਾਂ ਟਿਕਟ ਤੋਂ ਮੂਵੀ ਦੇਖੀ ਜਿਹੜੀ ਪਾਇਰੇਟਡ ਹੁੰਦੀ ਹੈ, ਪਾਇਰੇਟਡ ਮੂਵੀ ਦੇਖੀ ਜਾਏਗੀ। ਮੈਨੂੰ ਪਤਾ ਹੈ ਲੋਕੀ ਕੋਸ਼ਿਸ਼ ਕਰਨਗੇ ਕਿਸੇ ਨਾ ਕਿਸੇ ਤੋਂ ਮੂਵੀ ਮਿਲੇ, ਠੀਕ ਹੈ ਜੀ, ਕਿਤੇ ਨਾ ਕਿਤੇ ਪਾਇਰੇਸੀ ਦਾ ਲਾਅ ਲੱਗੇਗਾ ਉਹਨਾਂ ਤੇ ਜੇ ਇੱਦਾਂ ਦੇਖਣਗੇ ਤਾਂ, ਹੈ ਨਾ ਜੀ। ਸੋ ਮੈਂ ਕਹਿਣਾ ਚਾਹੂੰਗਾ ਇਹ ਲੀਕ ਹੋ ਕੇ ਵੀ ਦੇਖਣਾ ਇੱਕ ਲਾਅ ਦੇ ਖਿਲਾਫ ਹੈ, ਲੀਕ ਹੋਵੇ ਮੂਵੀ ਨਾ ਦੇਖੀ ਜਾਵੇ। ਸੋ ਦੂਜੀ ਗੱਲ, ਜਿੱਥੇ ਜਿੱਥੇ ਹਿੰਦੂ ਸਿੱਖ ਭਾਈਚਾਰਾ ਹੋਏਗਾ, ਜਿਹੜੀ ਸਟੇਟ 'ਚ ਵੀ, ਮੇਰੇ ਹਿਸਾਬ ਨਾਲ ਪੂਰੇ ਦੇਸ਼ ਵਿੱਚ ਕਈ ਸਟੇਟਾਂ 'ਚ ਬਹੁਤ ਜ਼ਿਆਦਾ ਹਿੰਦੂ ਸਿੱਖ ਭਾਈਚਾਰਾ, ਰਾਜਸਥਾਨ, ਯੂਪੀ, ਬਿਹਾਰ, ਕਲਕੱਤਾ, ਮਹਾਰਾਸ਼ਟਰਾ, ਇਹ ਪੰਜ ਮੁੱਖ ਸਟੇਟਾਂ ਜਿੱਥੇ, ਹਰਿਆਣਾ, ਹਿੰਦੂ ਸਿੱਖ ਭਾਈਚਾਰਾ ਬਹੁਤ ਜ਼ਿਆਦਾ, ਉੱਥੇ ਪਿਕਚਰ ਨਹੀਂ ਚੱਲੇਗੀ, 100% ਸ਼ੋਰ।
ਬਸ ਮੇਰਾ ਆਖਰੀ ਸਵਾਲ ਹੈ, ਤੁਹਾਨੂੰ ਲੱਗਦਾ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਵਿਵਾਦ ਹੁਣ ਛਿੜਿਆ ਹੋਇਆ ਹੈ ਐਮਰਜੈਂਸੀ ਫਿਲਮ ਨੂੰ ਲੈ ਕੇ, ਜਾਂ ਫਿਰ ਜਿਸ ਤਰੀਕੇ ਦੇ ਨਾਲ ਇਸ ਦੀ ਵਿਰੋਧਤਾ ਹੋ ਰਹੀ ਹੈ, ਇਹ ਵੀ ਇੱਕ ਮਾਰਕੀਟਿੰਗ ਜਿਹੜੀ ਹੈ ਉਹ ਸਟ੍ਰੈਟਜੀ ਹੋ ਸਕਦੀ ਹੈਗੀ ਹੈ ਕੰਗਨਾ ਦੀ?
ਦੇਖੋ, ਮੈਂ ਤੁਹਾਨੂੰ ਕਹਿ ਚੁੱਕਾਂਗਾ, ਕੰਗਨਾ ਨੂੰ ਇੱਕ ਭੁੱਸ ਪਿਆ ਹੋਇਆ ਕਿ ਮੈਂ ਪਹਿਲਾਂ ਕੰਟਰੋਵਰਸੀ ਕੀਤੀ ਕਿਸਾਨਾਂ ਦੇ ਖਿਲਾਫ ਤੇ ਬੀਜੇਪੀ ਨੇ ਮੈਨੂੰ ਟਿਕਟ ਦੇ ਦਿੱਤੀ। ਹੁਣ ਤੁਸੀਂ ਆਪ ਹੀ ਬੀਜੇਪੀ, ਉਦੋਂ ਬੜਾ ਵਿਰੋਧ ਹੋਇਆ ਸੀ ਬੀਜੇਪੀ ਦਾ, ਅੱਜ ਪੰਜਾਬ 'ਚ ਬੀਜੇਪੀ ਸਰਕਾਰ ਕਿਉਂ ਨਹੀਂ ਬਣਾ ਪਾ ਰਹੀ? ਕਿਉਂਕਿ ਬੀਜੇਪੀ ਸਿੱਖਾਂ ਨੂੰ ਸਮਝ ਨਹੀਂ ਪਾ ਰਹੀ, ਕਿਉਂਕਿ ਸਿੱਖ ਮੈਜੋਰਟੀ ਸਟੇਟ ਹੈ, ਹੈ ਨਾ ਜੀ। ਬੀਜੇਪੀ ਨੂੰ ਸਿੱਖਾਂ ਨੂੰ ਸਮਝਣ ਤੋਂ ਪਹਿਲਾਂ ਦੇਖੋ, ਆਪਾਂ ਇੱਕ ਚੰਗਾ ਕੰਮ ਕਰਦੇ ਹਾਂ, ਕਰਤਾਰਪੁਰ ਸਾਹਿਬ ਦਾ ਲਾਂਘਾ ਦੇ ਜਾਂਦੇ ਹਾਂ, ਹੈ ਨਾ ਜੀ। ਬੀਜੇਪੀ ਨੇ ਚੰਗਾ ਕੰਮ ਕੀਤਾ, ਮੋਦੀ ਸਾਹਿਬ ਕਰਤਾਰਪੁਰ ਲਾਂਘਾ ਸਿੱਖਾਂ ਦੀ ਮੰਗ ਸੀਗੀ, ਇੱਕ ਅੱਛੀ ਮੰਗ ਹੈ, ਵਧੀਆ ਮੰਗ ਸੀਗੀ, ਉਹਨਾਂ ਨੇ ਪੂਰੀ ਕੀਤੀ। ਹੁਣ ਤੁਸੀਂ ਉਸੇ ਮੰਗ ਨੂੰ ਸਹੀ ਰੱਖਣਾ ਸੀਗਾ ਤੇ ਤੁਸੀਂ ਦੂਜੇ ਪਾਸੇ ਕੰਗਨਾ ਨੂੰ ਟਿਕਟ ਦੇ ਦਿੱਤੀ, ਜਿਹੜੀ ਕਿਸਾਨਾਂ ਦੇ ਖਿਲਾਫ, ਸਾਡੀਆਂ ਮਾਵਾਂ ਭੈਣਾਂ ਦੇ ਖਿਲਾਫ ਬੋਲੀ ਸੀਗੀ। ਸੋ ਇਹ ਡੁਐਲਿਟੀ ਜਿਹੜੀ ਹੈ ਨਾ, ਡੁਐਲਿਟੀ, ਇਹ ਬੀਜੇਪੀ ਨੂੰ ਸਮਝਣੀ ਪੈਣੀ ਹੈ ਕਿ ਜੇ ਸਿੱਖਾਂ ਨੂੰ ਨਾਲ ਲੈ ਕੇ ਚੱਲਣਾ ਹੈ, ਜੇ ਸਿੱਖ ਸਟੇਟ ਤੇ ਤੁਸੀਂ ਸੋਚਦੇ ਹੋ ਆਪਣੀ ਸਰਕਾਰ ਬਣਾਉਣੀ ਹੈ, ਤੇ ਸਿੱਖਾਂ ਦੇ ਜਜ਼ਬਾਤਾਂ ਨੂੰ, ਸਿੱਖ ਸੈਂਟੀਮੈਂਟਾਂ ਨੂੰ ਸਮਝਣ ਦੀ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਕੋਸ਼ਿਸ਼ ਕਰੋ ਇੱਦਾਂ ਦਾ ਕੋਈ ਕੰਮ ਨਾ ਹੋਵੇ ਕਿ ਜਿਹੜਾ ਤੁਹਾਨੂੰ ਸਿੱਖਾਂ ਦੇ ਵਿੱਚ ਬੈਕਫੁੱਟ ਤੇ ਲੈ ਆਵੇ, ਜਿਵੇਂ ਕੰਗਨਾ ਨੂੰ ਲੈ ਆਇਆ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਪ੍ਰੋਫੈਸਰ MP ਸਿੰਘ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, ਜਲੰਧਰ।